ਨੌਜਵਾਨ ਕਿਸੇ ਵੀ ਦੇਸ਼ ਦੀ ਸ਼ਕਤੀ ਹੁੰਦੇ ਹਨ।
ਨੌਜਵਾਨ ਕਿਸੇ ਵੀ ਦੇਸ਼ ਦੀ ਸ਼ਕਤੀ ਹੁੰਦੇ ਹਨ।
ਅਤੇ ਨੌਜਵਾਨਾਂ ਦੀ ਸ਼ਕਤੀ ਦਾ ਸਮਾਜ ਤੇ ਦੇਸ਼ ਦੇ ਵਿਕਾਸ ਵਿੱਚ ਮਹੱਤਵਪੂਰਨ ਯੋਗਦਾਨ ਹੁੰਦਾ ਹੈ। ਇਸ ਲਈ ਇਹ ਬਹੁਤ ਜ਼ਰੂਰੀ ਹੈ
ਇਸ ਲਈ ਇਹ ਬਹੁਤ ਜ਼ਰੂਰੀ ਹੈ
ਕਿ ਵੱਧ ਤੋਂ ਵੱਧ ਨੌਜਵਾਨ ਨਸ਼ਾ ਮੁਕਤ ਭਾਰਤ ਅਭਿਆਨ ਵਿੱਚ ਸ਼ਾਮਲ ਹੋਣ।
ਨਸ਼ਾ ਮੁਕਤ ਭਾਰਤ ਅਭਿਆਨ ਸ਼ਾਮਲ ਹੋਣ।
ਦੇਸ਼ ਦੀ ਇਸ ਚੁਣੌਤੀ ਨੂੰ
ਦੇਸ਼ ਦੀ ਇਸ ਚੁਣੌਤੀ ਨੂੰ
ਸਵੀਕਾਰ ਕਰਦੇ ਹੋਏ
ਸਵੀਕਾਰ ਕਰਦੇ ਹੋਏ ਅੱਜ ਅਸੀਂ
ਅੱਜ ਅਸੀਂ ਨਸ਼ਾ ਮੁਕਤ ਭਾਰਤ ਅਭਿਆਨ ਤਹਿਤ
ਨਸ਼ਾ ਮੁਕਤ ਭਾਰਤ ਅਭਿਆਨ ਤਹਿਤ
ਇਕੱਠੇ ਪ੍ਰਣ ਕਰਦੇ ਹਾਂ
ਇਕੱਠੇ ਪ੍ਰਣ ਕਰਦੇ ਹਾਂ
ਕਿ ਨਾ ਸਿਰਫ ਸਮਾਜ,
ਨਾ ਸਿਰਫ ਸਮਾਜ,
ਪਰਿਵਾਰ ਅਤੇ ਦੋਸਤਾਂ ਨੂੰ
ਪਰਿਵਾਰ ਅਤੇ ਦੋਸਤਾਂ ਨੂੰ,
ਸਗੋਂ ਅਸੀਂ ਆਪਣੇ ਆਪ ਨੂੰ ਵੀ ਨਸ਼ਾ ਮੁਕਤ ਬਣਾਵਾਂਗੇ।
ਨਸ਼ਾ ਮੁਕਤ ਬਣਾਵਾਂਗੇ।
ਕਿਉਂਕਿ ਬਦਲਾਅ ਆਪਣੇ ਆਪ ਤੋਂ ਸ਼ੁਰੂ ਹੋਣਾ ਚਾਹੀਦਾ ਹੈ।
ਕਿਉਂਕਿ
ਇਸ ਲਈ ਆਓ ਸਾਰੇ ਮਿਲ ਕੇ
ਇਸ ਲਈ ਆਓ ਸਾਰੇ ਮਿਲ ਕੇ
ਆਪਣੇ ਜ਼ਿਲ੍ਹੇ ਗੁਰਦਾਸਪੁਰ ਨੂੰ
ਆਪਣੇ ਜ਼ਿਲ੍ਹੇ ਗੁਰਦਾਸਪੁਰ ਨੂੰ
ਨਸ਼ਾ ਮੁਕਤ ਕਰਨ ਲਈ
ਨਸ਼ਾ ਮੁਕਤ ਕਰਨ ਲਈ ਦ੍ਰਿੜ ਇਰਾਦਾ ਕਰੀਏ।
ਦ੍ਰਿੜ ਇਰਾਦਾ ਕਰੀਏ। ਮੈਂ ਪ੍ਰਣ ਕਰਦਾ ਹਾਂ ਕਿ
ਮੈਂ ਪ੍ਰਣ ਕਰਦਾ ਹਾਂ ਕਿ
ਆਪਣੇ ਦੇਸ਼ ਨੂੰ ਨਸ਼ਾ ਮੁਕਤ ਕਰਨ ਲਈ
ਆਪਣੇ ਦੇਸ਼ ਨੂੰ ਨਸ਼ਾ ਮੁਕਤ ਕਰਨ ਲਈ
ਆਪਣੀ ਸਮਰੱਥਾ ਅਨੁਸਾਰ
ਆਪਣੀ ਸਮਰੱਥਾ ਅਨੁਸਾਰ
ਹਰ ਸੰਭਵ ਕੋਸ਼ਿਸ਼ ਕਰਾਂਗਾ।
ਹਰ ਸੰਭਵ ਕੋਸ਼ਿਸ਼ ਕਰਾਂਗਾ।
ਅੱਜ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਸ਼ਾ ਮੁਕਤ ਪੰਜਾਬ ਬਣਾਉਣ ਵਾਸਤੇ ਸ- ਤਹਿਸੀਲ ਅਤੇ ਮਾਰਕੀਟ ਕਮੇਟੀ ਤੇ ਸਬ ਡਿਵੀਜ਼ਨ ਅ, ਸਬ ਡਿਵੀਜ਼ਨ ਕਲਾਨੌਰ ਦੀ ਜਿੰਨੇ ਸਟਾਫ ਨੂੰ ਸਾਰਿਆਂ ਨੂੰ ਸਹੁੰ ਚੁਕਾਈ ਗਈ ਹੈ। ਇਹ ਸਹੁੰ ਵਿੱਚ ਸਾਰਿਆਂ ਨੂੰ ਇਹ ਪ੍ਰਣ ਲਿਆ ਗਿਆ ਹੈ ਕਿ ਉਹ ਆਪਣੇ ਆਲੇ ਦੁਆਲੇ ਦੇ ਵਿੱਚ ਨਸ਼ਾ ਮੁਕਤੀ ਕਰਨ ਵਾਸਤੇ ਵੀ ਪੂਰਾ ਪੂਰ ਜ਼ੋਰ ਲਾਉਣਗੇ ਤੇ ਇਹ ਜਿਹੜਾ ਨਸ਼ਾ ਮੁਕਤ ਦਾ ਮੁਹਿੰਮ ਹੈ, ਉਹ ਆਪਣੇ ਆਪ ਤੋਂ ਪਹਿਲਾਂ ਸ਼ੁਰੂ ਕਰਨਗੇ। ਇਹ ਇਹ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਤਹਿਸੀਲ ਲੈਵਲ ਤੇ ਅੱਜ ਪ੍ਰੋਗਰਾਮ ਕੀਤਾ ਗਿਆ ਸੀ। ਹਾਂਜੀ, ਤਹਿਸੀਲ ਲੈਵਲ ਤਹਿਸੀਲ ਲੈਵਲ ਤੇ ਤਾਂ ਕੀਤਾ ਹੀ ਗਿਆ ਹੈ, ਬਾਕੀ ਵੀ ਅਲੱਗ-ਅਲੱਗ ਮਹਿਕਮਿਆਂ ਨੇ ਆਪਣੇ ਪੱਧਰ ਤੇ ਵੀ ਕੀਤਾ ਗਿਆ ਹੈ। ਇਹ ਸਾ ਅਸੀਂ ਇਹੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਜਾਗਰੂਕ ਹੋਈਏ ਤੇ ਇਸ ਬਿਮਾਰੀ ਨੂੰ ਜੜ੍ਹਾਂ ਤੋਂ ਕੱਢਣ ਵਾਸਤੇ ਹਰ ਇੱਕ ਬੰਦਾ ਆਪਣਾ ਆਪਣਾ ਐਫਰਟ ਲਾਵੇ।